ਯੂਥ ਅਕਾਲੀ ਦਲ ਵੱਲੋਂ ਇੱਕ ਅਹਿਮ ਮੀਟਿੰਗ ਜਿਹੜੀ ਕੀਤੀ ਗਈ ਹੈ ਯੂਥ ਦੇ ਨਾਲ। ਸਾਡੇ ਇਸ ਸਮੇਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਨਾਲ ਗੱਲਬਾਤ ਕਰ ਲੈਂਦੇ। ਝਿੰਜਰ ਸਾਹਿਬ, ਕੀ ਮੀਟਿੰਗ ਦਾ ਮੁੱਖ
ਦੇਖੋ, ਇੱਕ ਤਾਂ ਚੌਦਾਂ ਤਰੀਕ ਨੂੰ ਜਿਹੜੀ ਮਾਘੀ ਦੇ ਸਮਾਗਮ ਹੁੰਦੇ ਨੇ ਹਰੇਕ ਸਾਲ ਮੁਕਤਸਰ ਸਾਹਿਬ ਵਿਖੇ, ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਉੱਥੇ ਧਾਰਮਿਕ ਸਮਾਗਮ ਹੁੰਦੇ ਨੇ। ਉਹਨਾਂ 'ਚ Shiromani Akali Dal ਦੀ ਤੇ ਹੋਰ ਵੀ ਪਾਰਟੀਆਂ ਦੀ ਵੱਖੋ ਵੱਖਰੀਆਂ ਆਪਣੀਆਂ ਸਿਆਸੀ ਕਾਨਫਰੰਸਾਂ ਵੀ ਹੁੰਦੀਆਂ ਨੇ। ਸੋ ਹਰੇਕ ਸਾਲ ਵੀ ਹੀ Shiromani Akali Dal ਦੀ ਕਾਨਫਰੰਸ ਹੁੰਦੀ ਹੈ। ਇਸ ਵਾਰ ਵੀ ਜਿਹੜੀ ਕਾਨਫਰੰਸ ਆ ਉਹ ਇਤਿਹਾਸਕ ਹੋਊਗੀ। ਉਹਦੇ ਲਈ ਯੂਥ ਅਕਾਲੀ ਦਲ ਦੀਆਂ ਅੱਜ ਡਿਊਟੀਆਂ ਵੀ ਲਗਾਈਆਂ ਗਈਆਂ ਨੇ ਤੇ ਯੂਥ ਅਕਾਲੀ ਦਲ ਆਪਣੇ ਮਤਲਬ ਅਹਿਮ ਭੂਮਿਕਾ ਉਸ ਰੈਲੀ ਦੇ ਵਿੱਚ ਨਿਭਾਊਗਾ।
ਬਹੁਤ ਸਾਰੇ ਐਸੇ ਵੀ ਲੋਕ ਨੇ, ਜਿਵੇਂ ਸੁਧਾਰ ਲਹਿਰ ਵਾਲੇ, ਹਜੇ ਤੱਕ ਜਿਹੜੇ ਨੇ ਪ੍ਰਧਾਨ ਸਾਹਿਬ ਨੂੰ ਘੇਰਦੇ ਨਜ਼ਰ ਆ ਰਹੇ ਆ, ਅਕਾਲੀ ਦਲ ਦੇ ਉੱਤੇ ਇਲਜ਼ਾਮਬਾਜ਼ੀਆਂ ਕਰਦੇ ਨਜ਼ਰ ਆ ਰਹੇ, ਜਦ ਕਿ ਜਿਹੜੀ ਸਜ਼ਾ ਮਿਲੀ ਸੀ ਉਹ ਭੁਗਤ ਲਈ ਹੈ।
ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਇੱਕ ਨੰਬਰ ਦੇ ਝੂਠੇ ਨੇ, ਮੈਂ ਤੋਂ ਕਹਿਣਾ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਸਕਦੇ ਨੇ, ਮੁੱਕਰ ਸਕਦੇ ਨੇ, ਆਪਣੇ ਕੋਲ ਤੇ ਗੱਲਾਂ ਬਣਾ ਸਕਦੇ ਨੇ ਤੇ ਦੂਜਿਆਂ ਦਾ ਏਜੰਡਾ ਪਾਰਟੀ ਵਿੱਚ ਲਾਗੂ ਕਰਾਉਣ ਲਈ ਜ਼ੋਰ ਲਾ ਸਕਦੇ ਨੇ, ਉਹਨਾਂ ਤੇ ਕੋਈ ਯਕੀਨ ਨਹੀਂ ਕਰੇਗਾ। ਇੱਕ ਦੱਸਾਂ ਮੈਂ ਗੱਲ, ਆਉਣ ਵਾਲੇ ਦਿਨਾਂ ਦੇ ਵਿੱਚ ਨਾ, ਹੁਣ ਤੁਸੀਂ ਗੱਲ ਛੇੜ ਤਾਂ ਲਈ, ਸੁਧਾਰ ਲਹਿਰ ਵਾਲਿਆਂ ਦੇ ਜਿਹੜੇ ਜਿਹੜੇ ਵੀ ਦੋ ਤਿੰਨ ਬੰਦਿਆਂ ਦਾ ਤਾਂ ਨਾ ਮਤਲਬ ਸਾਰਿਆਂ ਦਾ ਚਿਹਰਾ ਅੱਗੇ ਨੰਗਾ ਕਰ ਦਾਂਗੇ, ਜਮਾਂ ਹੀ ਨੰਗਾ, ਤੇ ਪਤਾ ਲੱਗ ਜਾਏਗਾ ਪੰਜਾਬੀਆਂ ਨੂੰ ਕਿ ਇਸ ਤੋਂ ਵੱਡੇ ਝੂਠੇ ਨਹੀਂ ਹੋ ਕਿਸੇ ਨੇ ਮੂੰਹ ਨਹੀਂ ਲਾਉਣਾ ਇਹਨਾਂ ਨੂੰ, ਮਹੱਲਿਆਂ ਦੇ ਵਿੱਚ ਮੂੰਹ ਨਹੀਂ ਲਾਉਣਾ, ਇਹੋ ਜਿਹਾ ਹਾਲ ਹੋਣਾ। ਕਿ ਉਹ ਛੇਵੇਂ ਪਾਤਸ਼ਾਹ ਦੇ ਤਖਤ ਦੇ ਵਿੱਚ ਤਾਕਤ ਬਹੁਤ ਹੈ। ਛੇਵੇਂ ਪਾਤਸ਼ਾਹ ਤਖਤ ਐਵੇਂ ਨਹੀਂ ਕਿ ਜਿਹੜਾ ਮਰਜ਼ੀ ਗਿਆ ਉੱਥੇ ਜਾ ਕੇ ਗੱਲਾਂ ਦਾ ਕੜਾਹ ਝੂਠ ਆਪਣੀ ਆਪਣੀ ਲੀਡਰੀ ਚਲਾ ਲੂਗਾ। ਜਿਹੜੇ ਨੀਵੇਂ ਹੋ ਕੇ ਝੁੱਕ ਕੇ ਸਾਰਾ ਕੁਝ ਝੋਲੀ ਪਾ ਕੇ, ਗੁਰੂ ਸਾਹਿਬ ਬਖਸ਼ਿੰਦ, ਗੁਰੂ ਦਾ ਬਖਸ਼ਿੰਦ ਤਖਤ ਹੈ, ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਪਰ ਜਿਹੜੇ ਲੋਕਾਂ ਨੇ ਆੜ ਲੱਤੀ ਲੈਣ ਦੀ ਕੋਸ਼ਿਸ਼ ਕੀਤੀ, ਝੂਠ ਬੋਲੇ ਫਸੀਲ ਤੇ ਖੜ ਕੇ, ਤੁਸੀਂ ਇਹ ਦੇਖਿਓ ਬਣਦਾ ਕੀ ਆ।
ਇੱਕ ਆਖਰੀ ਸਵਾਲ, ਕਿਸ ਤਰੀਕੇ ਦੀ ਅਗਲੀ ਜਿਹੜੀ ਰਣਨੀਤੀ ਰਹਿਣ ਵਾਲੀ ਯੂਥ ਅਕਾਲੀ ਦਲ ਦੀ ਮੀਟਿੰਗਾਂ ਨੂੰ ਲੈ ਕੇ ਜਾਂ Punjab ਦੇ ਹਰ ਕੋਨੇ ਜਾਣ?
ਰਣਨੀਤੀ ਕਲੀਅਰ ਹੈ, ਸੱਚ ਦੀ ਲੜਾਈ ਲੜਾਂਗੇ, ਸੱਚ ਤੇ ਪਹਿਰਾ ਦੇਵਾਂਗੇ। ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਦਸਤਾਰਾਂ ਸਜਾਓ, ਵੱਧ ਤੋਂ ਵੱਧ ਕੇਸ ਰੱਖੋ, ਕਿਉਂਕਿ ਇਹ ਵੀ ਜ਼ਰੂਰੀ ਹੈ, ਨਸ਼ੇ ਛੱਡੋ ਅਤੇ ਸੱਚ ਤੇ ਪਹਿਰਾ ਦਿਓ। ਸੱਚ ਤੇ ਬੋਲਣ ਲਈ, ਸੱਚ ਤੇ ਖੜਨ ਲਈ, ਸੱਚਾਈ ਦੇ ਨਾਲ ਲੜਨ ਲਈ ਕਿਸੇ ਡਰ ਭੈ ਦੀ ਲੋੜ ਨਹੀਂ ਹੁੰਦੀ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਤੁਰੇ ਆ। ਜਿਹੜੇ ਵੀ ਅਕਾਲੀ ਦਲ ਜਾਂ ਅਕਾਲੀ ਦਲ ਲੀਡਰਸ਼ਿਪ ਨੂੰ ਕਿਸੇ ਦੇ ਏਜੰਡੇ ਤੇ ਖੋਰਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਸਾਰਿਆਂ ਦੀ ਇਕੱਲੇ ਇਕੱਲੇ ਦੀ ਤਹਿ ਲਾਵਾਂਗੇ। ਆ ਪੰਦਰਾਂ ਕੁ ਦਿਨ ਮੈਂ ਚੁੱਪ ਤਾਂ ਰਿਹਾ ਕਿਉਂਕਿ ਸ਼ਹੀਦਾਂ ਦੀ ਧਰਤੀ, ਸਾਕਾ ਸਰਹੰਦ ਦੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂ ਆਉਣਾ। ਪੰਦਰਾਂ ਕੁ ਦਿਨ ਪਰਹੇਜ਼ ਕੀਤਾ ਕਿ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਨਾ ਬੋਲਿਆ ਜਾਵੇ। ਹੁਣ ਇਕੱਲੇ ਇਕੱਲੇ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੇਖਾ ਜੋਖਾ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਸਰਬਜੀਤ ਝਿੰਜਰ, ਜਿਹੜੇ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀ ਆ ਚੌਦਾਂ ਤਰੀਕ ਦੀ ਤਿਆਰੀ ਜਿਹੜੀ ਆ ਵਿੰਨ ਲਈ ਆ ਤੇ ਚੌਦਾਂ ਤਰੀਕ ਨੂੰ ਇੱਕ ਵੱਡੀ ਤੇ ਵਿਸ਼ਾਲ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਜਾਵੇਗੀ ਮਾਘੀ ਦੇ ਮੇਲੇ ਉੱਤੇ। ਉੱਥੇ ਹੀ ਜਿਹੜਾ ਆ ਯੂਥ ਅਕਾਲੀ ਦਲ ਤੇ ਅਕਾਲੀ ਦਲ ਨੂੰ ਢਾਲ ਲਾਉਣ ਵਾਲੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।